ਇਹ ਕਿਹੜਾ ਉਹ ਸਿੱਧੀ ਜਾਂਦਾ ਬੈਗ ਜਾਂ ਪਾਈ ਮਾਸਟਰ ਜਾਂ ਬੜਾ ਮੈਨੂੰ ਲੱਗਦਾ ਕੋਈ ਅੰਗਰੇਜ਼ੀ ਲਟੇਰ ਹੈ ਇਹ ਹਾਂ ਕੋ ਡਾਕਟਰ ਡਾਕਟਰ ਬਣ ਕੇ ਪੇਤ ਲੈਂਦਾ ਫਿੱਤਾ ਡੰਗਰਾਂ ਚ ਜਾਣਦੇ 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 ਕੋਈ ਵੇ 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 ਇੱਕ ਹੀ ਕਰ ਜਨਾ ਤੂੰ ਆ ਛੱਡ ਮੈਨੂੰ ਹੋਰ ਕੌਣ ਹੈ ਬੰਦਾ ਨਹੀਂ ਦੀਂਦਾ ਤੈਨੂੰ ਤ ਬੰਦਾ ਨਹੀਂ ਦੀਂਦਾ ਜਾਨਾ ਤੂੰ ਡੰਗਰਾਂ ਚ ਵੜਦਾ ਉਹ ਮੈਂ ਬੋਲ ਮਾਰਿਆ ਦੀ ਭਾਈ ਉਥੋਂ ਬੋਲ ਮਾਰਨੂ ਮੈਂ ਕੋਈ ਸੇਠ ਨਹੀਂ ਹੈਗਾ ਵੀ ਚਕੰਨਾਂ ਰਹਾ ਆ ਡੰਗਰਾਂ ਨੇ ਨਹੀਂ ਮੱਤ ਮਾਰ ਰਹੀ ਆ ਇਹਨਾਂ ਦਾ ਕੰਨਾਂ ਚ ਗੋਹਾ ਫਸਿਆ ਪਿਆ ਤੇਰੀ ਮੂੰਹ ਚ ਬੋਲਣ ਵਾਲਾ ਬੋਲ ਵੀ ਸਾਨੂੰ ਸੁਣਦਾ ਹੈਗਾ ਤੂੰ ਪਸ਼ੂ ਖਰੀਦਣ ਵਾਲਾ ਹੈ ਵੇਚਣ ਵਾਲਾ ਹੈ ਕੌਣ ਹੈ ਕੀ ਕਾਦੇ ਵਾਸਤੇ ਆਇਆ ਏ ਇਧਰ ਉਹ ਮੈਂ ਦੋਨਾਂ ਚੋਂ ਕੋਈ ਨਹੀਂ ਹੈਗਾ ਨਾ ਵੇਚਣ ਵਾਲਾ ਨਾ ਮੈਂ ਖਰੀਦਣ ਵਾਲਾ ਅੱਛਾ ਮੇਰੀ ਕਹਾਣੀ ਦਾ ਇੱਕ ਵੱਖਰੀ ਹੈ ਅੱਛਾ ਤੂੰ ਕਹਾਣੀਆਂ ਵਾਲਾ ਹੈ ਹਾਂ ਤੇ ਕਹਾਣੀਆਂ ਆ ਫਿਰ ਸਕੂਲਾਂ ਚ ਸੁਣਾ ਲਾਇਬ੍ਰੇਰੀ ਚ ਸੁਣਾ ਇੱਥੇ ਆ ਅਮਰੀਕਾ ਨਾ ਗਾਵਾਂ ਤੇ ਮੱਜਾਂ ਕਹਾਣੀਆਂ ਨਹੀਂ ਸੁਣਦੀਆਂ ਇੱਕ ਅੱਖ ਖਾਂਦੀਆਂ ਨੇ ਪਾਣੀ ਮੰਗਦੀਆਂ ਨੇ ਆ ਐਂ ਖਰਖਰਾ ਮੰਗ। ਉਹ ਖੜੇ ਆ ਕੀ ਕਰੀਏ ਨਾ ਤੂੰ ਚਲੋ ਉਹ ਭਰਾਵਾ ਮੇਰੀ ਕਹਾਣੀ ਇਹ ਹੈ ਮੈਂ ਜਾਣਾ ਬਾਹਰ ਬਾਹਰ ਜਾਣਾ ਹਾਂ ਆਓ ਉਹ ਇਧਰ ਨਹੀਂ ਫਿਰ ਮੈਂ ਐਂ ਕਰਕੇ ਐਂ ਜਾਣਾ ਬਾਹਰ ਐਂ ਜਾਣਾ ਵਾ ਆਓ ਫਿਰ ਇੱਥੋਂ ਦੀ ਚਲੋ ਓਏ ਇੱਥੋਂ ਦੀ ਕਿੱਥੋਂ ਨਹੀਂ ਮੈਂ ਹੋਰ ਉਹ ਭਰਾਵਾ ਮੈਂ ਉਹ ਇਹ ਵਾਰ ਨਹੀਂ ਵਿੱਚਦੀ ਹਾਂ ਮੈਂ ਐਂ ਕਰਕੇ ਉਹ ਬਾਹਰ ਜਾਣਾ ਐਂ ਕਰਕੇ ਉਹ ਬਾਹਰ ਜਾਣਾ ਹਾਂ ਇੱਥੇ ਪੈਰ ਰੱਖੋ ਫਿਰ ਉੱਤੇ ਰੱਖੋ ਫਿਰ ਤਹਾਂ ਰੱਖੋ ਚਲੋ ਓਏ ਇਹ ਨਹੀਂ ਓਏ ਤੂੰ ਸਮਝਦਾ ਕਿਉਂ ਨਹੀਂ ਮੈਂ ਫਲਾਈਟ ਚੜਨਾ ਹੈ ਲਾਈਟ ਚੜਨਾ ਹੈ ਇੱਥੇ ਟਰਾਂਸਫਾਰਮ ਹੈਗਾ ਵੱਡਾ ਆਜੋ ਉਹਰਾ ਖੜ ਤੂੰ ਮੈਂ ਚੜਨਾ ਹੈ ਫਲਾਈਟ ਉਹ ਆਓ ਫਿਰ ਤਾਂ ਲਾਈਟ ਤੇ ਚੜਨਾ ਹੈ ਸਾਡੇ ਟਰਾਂਸਫਰਮ ਹੈਗਾ ਚੜ ਜਾ ਓਏ ਲਾਈਟ ਨਹੀਂ ਓਏ ਗੁਰੂ ਜਿਹੜੀ ਉਹ ਫਲਾਈਟ ਹੁੰਦੀ ਹੈ ਫਲਾਈਟ ਮਤਲਬ ਜਹਾਜ਼ ਤੂੰ ਜਹਾਜ਼ ਚੜਨਾ ਹੈ ਹਾਂ ਇੱਥੇ ਫਿਰ ਜੈਂਪਾ ਵਾਲੇ ਬੂਟ ਮਿਲਦੇ ਨੇ ਜਾਂ ਤੂੰ ਕਿਸੇ ਮਰੀਕਲ ਦੀ ਟੂਹੀ ਤੇ ਚੜ ਕੇ ਜੰਪ ਮਾਰ ਕੇ ਜਹਾਜ਼ ਚੜਨਾ ਹੈ ਐਸੇ ਵੀਜੇ ਲੱਗਦੇ ਨੇ ਇਮੀਗ੍ਰੇਸ਼ਨ ਵਾਲਿਆਂ ਦਾ ਦਫ਼ਤਰ ਹੈ ਬੇ ਇਸੇ ਬਸ ਜਹਾਜ਼ ਏਡੇ ਤੋਂ ਜਾ ਕੇ ਚੜ੍ਹ ਤਾ ਓਏ ਮੈਂ ਚੱਲ ਮੈਂ ਸੰਨੀ ਰਲੋਣੀ ਚਾਹੁੰਦੀ ਮੈਂ ਟਿਕਟਾਂ ਲੈ ਰੱਖੀਆਂ ਨੇ ਸਾਰਾ ਕੁਝ ਮੇਰੀ ਕਹਾਣੀ ਤਾਂ ਸੁਣ ਲੈ ਤੂੰ ਪਹਿਲਾਂ ਪੂਰੀ ਅਗਰ ਟਿਕਟਾਂ ਲੈ ਰੱਖੀਆਂ ਨੇ ਭਾਈ ਟਿਕਟਾਂ 에어ਪੋਰਟ ਤੇ ਜਾ ਕੇ ਉੱਥੇ ਹਵਾਈ ਏਡੇ 'ਚ ਉਹਨਾਂ ਨੂੰ ਦਿਖਾਓ ਪਾਸ ਕਰ ਦੇਣਗੇ ਤੂੰ ਜਹਾਜ਼ 'ਚ ਚੜ੍ਹ ਜਾ ਇੱਥੇ ਮੇਰਾ ਦਿਮਾਗ ਖਾਣ ਦੀ ਕੀ ਲੋੜ ਐ ਓਏ ਮੇਰੀ ਕਹਾਣੀ ਸੁਣਨਾ ਪੂਰੀ ਫੇਰ ਤੈਨੂੰ ਪਤਾ ਲੱਗੂ ਕੀ ਅਸਲ 'ਚ ਮੇਰਾ ਸਾਰਾ ਪਰਿਵਾਰ ਬਾਰੇ ਐ ਤੇ ਫਿਰ ਹੋਵੇ ਮੈਂ ਉਹਨਾਂ ਨੂੰ ਪੰਜੀਰੀ ਰਲਾ ਕੇ ਦੇਣੀ ਐ ਇੱਥੋਂ ਮੈਂ ਉਹਨਾਂ ਨੂੰ ਦੁੱਧ ਦੀਆਂ ਬੋਤਲਾਂ ਕੋਰੀਅਰ ਕਰਨੀਆਂ ਨੇ ਹੋਵੇ ਉਹ ਮੈਂ ਵੀ ਜਾ ਰਹੇ ਆ ਬਾਰੇ ਹੁਣ ਚੱਲ ਫਿਰ ਜਾ ਯਾਰ ਫਿਰ ਸੁਣਤਾ ਲੈ ਦੂੰ ਇੰਨਾ ਰੁੱਖਾ ਕਿਉਂ ਬੋਲਦਾ ਯਾਰ ਲੈ ਚੱਲ ਸੁਣਾ ਤੂੰ ਸੁਣਾ ਤੇਰੀ ਕਹਾਣੀ ਦਸਾਂ ਮਿੰਟਾਂ ਦੇ ਵਿੱਚ ਪੂਰੀ ਹੋ ਕੇ ਗੇਟ ਤੋਂ ਬਾਹਰ ਹੋਣਾ ਚਾਹੀਦਾ ਤੂੰ ਤੇ ਤੇਰੀ ਕਹਾਣੀ ਮੈਨੂੰ ਬਾਹਲੀ ਲੰਬੀ ਦੀ ਲੋੜ ਨਹੀਂ ਮੈਂ ਸੰਨੀ ਰੋਈ ਆ ਉਹਦੇ ਚੀਚੜੀ ਵਾਲੀ ਦਵਾਈ ਲਾਉਣੀ ਐ ਆਬ ਮੇਰਾ ਕੰਮ ਬਹੁਤ ਪਿਆ ਆ ਮਾਲਕ ਹੋ ਜਾਂਦਾ ਕਰਨ ਨਹੀਂ ਮਾਲਕ ਨੂੰ ਕੋਈ ਗੱਲ ਨਹੀਂ ਤੂੰ ਸਮਝਾ ਲਈ ਯਾਰ ਨਹੀਂ ਤੂੰ 10 ਮਿੰਟਾਂ ਦੇ ਵਿੱਚ ਮੈਨੂੰ ਪਾਣੀ ਛਲਾ ਕੇ ਤੂੰ ਨਿਕਲ ਦੇਖ ਕਹਾਣੀ ਐਵੇਂ ਐ ਮੇਰੇ ਕੋਲੇ ਨੇ 7-8 ਜਾਨਵਰ ਤੇ ਫਿਰ ਉਹ ਵੇਚਣੇ ਨੇ ਮੈਂ ਗਹਿਣੇ ਕਰਨੇ ਨੇ ਲੋਕ ਜ਼ਮੀਨਾਂ ਗਹਿਣੇ ਕਰਦੇ ਨੇ ਲੋਕ ਟਰੈਕਟਰ ਗਹਿਣੇ ਕਰਦੇ ਨੇ ਪਸ਼ੂ ਕਿਹੜੇ ਗਹਿਣੇ ਹੁੰਦੇ ਨੇ ਯਾਰ ਤੂੰ ਸਾਨੂੰ ਪਸ਼ੂ ਗਹਿਣੇ ਕਰ ਦੇ ਉਹਦੀ ਮੌਤ ਹੋ ਜੇ ਮੈਂ ਤੈਨੂੰ ਕਿਹੜਾ ਪਸ਼ੂ ਦੇਵਾਂਗਾ ਯਾਰ ਨਹੀਂ ਉਹਨਾਂ ਦੇ ਬੀਮੇ ਕਰਾਏ ਹੋਏ ਨੇ ਉਹ ਵੀਰੋ ਵੀਰ ਬੀਮੇ ਸਾਡੇ ਨਹੀਂ ਕਿਸੇ ਨੇ ਕਰਾਏ ਤੂੰ ਪਸ਼ੂਆਂ ਦੇ ਕਰਾਈ ਫਿਰਦਾ ਯਾਰ ਕਿਉਂ ਦਿਮਾਗ ਉਹ ਆਪਣੀ ਗੱਲ ਦਾ ਸੀ ਜਿਹੜੇ ਮੇਰੇ ਜਾਨਵਰ ਨੇ ਨਾ ਉਹਨਾਂ ਦੇ ਮੈਂ ਸ਼ੁਰੂ ਚੀ بیمੇ ਕਰਾਏ ਜੇ ਕੋਈ ਸ਼ੋ ਵੀ ਗਿਆ ਨਾ ਉਹ ਤੇਰੇ ਤੇ ਕੋਈ ਦਿੱਤਾ ਨਹੀਂ ਆਉਂਦੀ ਤੈਨੂੰ ਤਾਂ ਮੈਂ ਅਲੱਗ ਤੋਂ 2 ਲੱਖ ਰੁਪਿਆ ਸਮਾਈ ਦਾ ਦੇਵਾਂਗਾ ਤੂੰ ਪਹਿਲੀ ਵਾਰ ਬੰਦਾ ਕੰਮ ਲਾਇਆ ਯਾਰ ਐਦੋਂ ਪਹਿਲਾ ਤਾਂ ਲੋਕ ਮਾਲਕਾਂ ਦੇ ਕੰਮ ਦੇ ਆਉਂਦੇ ਤੇ ਹਾਂ ਤੂੰ ਆਇਆ ਮੇਰੇ ਕੰਮ ਦਾ ਗੱਲ ਸੁਣ ਹਾਂ ਆ ਜਿਹੜਾ ਉਹ ਮਾਲਕ ਗਿਆ ਨਾ ਹਾਂ ਇਰੂ ਨੂੰ ਕੋਈ ਗੱਲ ਦਾ ਪਤਾ ਲੱਗਣਾ ਚਾਹੀਦਾ ਤੂੰ 2 ਲੱਖ ਰੁਪਈਆ ਲੱਗ ਤੋਂ ਮੈਨੂੰ ਦੇ ਦੀ ਅੱਛਾ ਮੈਂ ਵਿਚੇ ਇਥੇ ਬੰਨ ਕੇ ਤੇਰੇ ਪਸ਼ੂਆਂ ਦੀ ਸੰਭਾਈ ਕਰੀ ਜਾਵਾਂਗਾ ਤੇ ਫਿਰ ਉਹਨਾਂ ਦਾ ਜਿਹੜਾ ਉਹਨਾਂ ਤੋਂ ਦੁੱਧ ਵਗੈਰਾ ਉਹਨਾਂ ਦੀ ਕੋਈ ਆਮਦਨੀ ਹੋਵੇਗੀ ਹਾਂ ਉਹ ਫਿਰ ਤੁਸੀਂ ਲੈ ਕੇ ਜਾਓਂਗੇ ਕੌਣ ਲੈ ਕੇ ਨਹੀਂ ਉਹ ਤੇਰੀ ਹੈ ਸਾਰਾ ਕੁਝ ਓਰੇ ਉਹ ਵੀ ਮੇਰੀ ਹਾਂ ਵੀ ਉਹ ਵੀ ਮੇਰੀ ਹਾਂ ਹੁਣ ਤੇ ਇਹਨੂੰ ਜਮੀਨਾਂ ਦੱਸੀ ਉਹਨੂੰ ਹਾਂ ਇੰਨਾ ਦੀ ਜਿਹੜੀ ਖਲ ਹੋਇਆ ਕਰੂਗੀ ਉਹ ਜੋ ਵਿਚੋ ਬਾਟੇ ਪਰ ਪਰਕੇ ਤੇਰੇ ਵਾਲਿਆਂ ਨੂੰ ਵੱਧ ਪਾਇਗੂੰ ਸਮਾ ਮੈਂ ਹੋਰ ਮਹਿਕਮੇ ਚ ਤਾਂ ਸਾਰਿਆਂ ਦੇ ਦੇਖਿਆ ਦੀ ਇਹ ਕੰਮ ਕੁੰਡੀ ਪਰ ਆ ਮਹਿਕਮੇ ਮੈਂ ਪਹਿਲੀ ਵਾਰੀ ਦੇਖਿਆ ਜਿੱਥੇ ਤੂੰ ਵੀ ਮਾਰਕ ਨੂੰ ਕੁੰਡੀ ਲਾਉਂਦਾ ਫਿਰਦਾ ਦੁੱਧ ਚੋ ਵੀ ਲੱਗਦੀ ਹੈ ਹੈ ਕੀਚੜੀਆਂ ਵਾਲੀ ਦਵਾਈ ਵਿੱਚੋਂ ਮੈਂ ਵੇਚਦਾ ਨਾ ਅੱਛਾ ਜਿਹੜਾ ਕਲਹੀਏ ਮੈਨੂੰ ਪੀਉਣ ਵਾਸਤੇ ਆਉਂਦਾ ਹਾਂ ਉਹ ਇਹਨਾਂ ਨੂੰ ਪਤਲਾ ਕਰਕੇ ਪਿਆ ਦੇਣਾ ਅੱਧਾ ਵਿੱਚੋਂ ਗੰਡੀਆਂ ਨੂੰ ਵਿੱਚ ਦਾ। ਇਹਦਾ ਸਾਰੇ ਆਪਣੇ ਪੰਜਾਬ ਵਿੱਚ ਬੈਰਸ ਫੈਲ ਗਿਆ ਇਹ ਤੋਂ ਬਿਨਾ ਤਾਂ ਰੋਟੀ ਹਜ ਮਉਦੀ ਨਹੀਂ ਉੱਪਰ ਲਈ ਕਮਾਈ ਬਿਨਾ ਕਿਸੇ ਦਾ ਕਰਨੀ ਹੁਣ ਚੱਲਦਾ। ਸਾਹਿਬ ਜੀ। ਅੱਛਾ ਠੀਕ ਹੈ। ਆ ਇੱਥੇ ਬੈਠ। ਅਰੇ ਜਿਹਦੇ ਵਿੱਚ ਨਾਇਤਾ ਲਾਇਆ ਹੈ 2 ਲੀਟਰਾਂ ਦੀ ਠੰਡੇ ਦੀ ਬੋਤਲ। ਅੱਛਾ। ਠੰਡੀ ਕੁਝ ਵੀ ਦਾ ਸਾ ਮਿੰਟਾਂ ਚ। ਠੀਕ ਹੈ। ਨਾਲੇ ਮੈਂ ਬਹੁਤਾ ਨਹੀਂ ਲੱਗ ਰੇ ਤੁਹਾਡੀ ਸ਼ਰਟ। ਤੂੰ ਦੇਖ ਲਉ ਗੱਦੇ ਨੂੰ। ਆ ਮੈਂ ਮੜਾ ਜਾ ਇੱਧਰ। ਤੇ ਨਾਲੇ ਮੈਂ ਤਾਂ ਰਿਆ ਦੋਸਤੀ ਚ ਪੱਤੀ ਪਾ ਕੇ ਉਬਲਣੀ ਚਲ ਮੈਂ ਤੇ ਮਿੱਠੇ ਨਮਕੀਨ ਨਾਲ ਪਿਆਉ ਤੁਹਾਨੂੰ ਦੇਖੋ ਬਾਕੀ ਮਾਲਕਾ ਮੂਲਕਾ ਲਵੇ ਗੱਲ ਨਾ ਕਰਿਓ ਠੀਕ ਹੈ ਤੁਹਾਡੇ ਜਾਨਵਰ ਜਿੰਨੇ ਸਾਲ ਕਹੋਗੇ ਓਨੇ ਸਾਲ ਪਾਲੂਗਾ ਅੱਚੀ ਕੱਚੀ ਚਰੀ ਮੈਂ ਉਹਨਾਂ ਨੂੰ ਪਾਇਆ ਕਰੂਗਾ ਇੱਕ ਹੋਰ ਵੀ ਹੈ ਤੂੰ ਮੈਨੂੰ ਆਪਦਾ ਖਾਤਾ ਦੇ ਦੇ ਮੇਰੇ ਬੈਂਕ ਦਾ ਹਾਂ ਮੈਂ ਉੱਥੋਂ ਡਾਲਰ ਆਪੇ ਪਾਦਾ ਕਰੂੰਗਾ ਮੈਨੂੰ ਗੂਗਲ ਪੇ ਕਰਦਿਆ ਕਰੀ ਉੱਥੋਂ ਬਾਅਦ ਉਹਨਾਂ ਡਾਲਰ ਪਾਦਾ ਕਰੂੰਗਾ ਹਾਂ ਮੈਨੂੰ ਗੂਗਲ ਪੇ ਕਰਦਿਆ ਕਰੀ ਕਿਸੇ ਨੂੰ ਨਾਲੇ ਪਤਾ ਨਹੀਂ ਲੱਗਦਾ ਹਾਂ ਹਾਂ ਤੇ ਉਹਨੂੰ ਡਾਲਰਾਂ ਨਾਲ ਪ੍ਰਚਾਰਾਂਗੇ ਹਾਂ ਦੇਖੋ ਘਰੇ ਮੈਂ ਬੜੇ ਸ਼ੌਂਕ ਨਾਲ ਰੱਖਿਓਏ ਨੇ ਜਾਨਵਰ ਹਾਂ ਇੱਥੇ ਵੀ ਸ਼ੌਂਕ ਨਾਲ ਰੱਖਿਆ ਨਾ ਤਾਂ ਉਹਨਾਂ ਦੇ ਕੋਈ ਚੀਚੜੀ ਲੱਗਣੀ ਚਹੀਦੀ। ਹਾਂ ਚੀਚੜੀ ਵਾਲੀ ਦਵਾਈ ਸਾਡੇ ਕੋਲੇ ਸੀ ਜੀ ਪਈ ਐ। ਜਦੋਂ ਚੱਕ ਕੇ ਪੂਛ ਦਵਾਈ ਮਾਰਤੀ। ਹਾਂ। ਕਿਹੜੀ ਗਵਾਂਢੀ ਦੇ ਵੀ ਨਹੀਂ ਖੜਦੀ ਉਹਨਾਂ ਦੇ ਕਿੱਥੋਂ ਖੜਜੂ। ਬਸ ਠੀਕ ਐ ਤੇ ਦੂਸਰਾ ਨੰਬਰ ਲਿਸੇ ਨਹੀਂ ਹੋਣੇ ਚਾਹੀਦੇ। ਮਹਾ ਜਮਾ ਨਹੀਂ ਲਿਸੇ ਹੋਣ ਦੇਂਦੇ ਜੀ ਸੋਨੂੰ ਜੇ ਉਹ ਅੱਜ ਇੰਨੀ ਚਰਬੀ ਐ। ਜਦੋਂ ਦੁਬਾਰੇ ਆਉਂਗੇ ਇੰਨੀ ਨਹੀਂ ਚਰਬੀ ਮਿਲੂਗਾ ਤੇ। ਬਸ ਠੀਕ। ਬਸ ਝੋਟਿਆਂ ਵਰਗੇ ਹੋਏ ਲਈਓ ਤੁਸੀਂ। ਬਸ ਝੋਟਿਆਂ ਵਰਗੇ ਤਾਂ ਹੋਏ ਜਾਣਗੇ ਜਿਵੇਂ ਤੇਰੇ ਕੋਲੇ ਆ ਡੰਗਰ ਨੇ ਨਾ ਇੰਨੇ। ਆਹਾ। ਮੇਰੇ ਦਾ ਪਸ਼ੂ ਆਪੇ ਤਕੜੇ ਹੋ ਜਾਣਗੇ ਨਹੀਂ ਤਕੜੇ ਆ ਹੀ ਨਹੀਂ ਹੁੰਦੇ ਮੈਂ ਕਰੂੰਗਾ ਹਾਂ ਹਾਂ ਮੈਂ ਤਾਂ ਆਹੀ ਕਰਿਆ ਨਾ ਤੈਨੂੰ ਹੁਣ ਅਸਲ ਜਿਹੜੀ ਖਾਲ ਇਹਨਾਂ ਨੂੰ ਪਾਉਣੀ ਹੈ ਹਾਂ ਉਹ ਜੋ ਅੱਧੀ ਖਾਲ ਤੇਰੇ ਵਾਲਿਆਂ ਨੂੰ ਤੇਰੇ ਵਾਲਿਆਂ ਨੂੰ ਮੱਕੀ ਬੋਚ ਕੇ ਅੱਡ-ਕੱਢ ਕੇ ਐਂ ਕਰੀਂ ਫਿਰ ਤੂੰ 50000 ਰੁਪਏ ਮੈਥੋਂ ਅਲੱਗ ਲੈ ਲਈ ਬੜੀਵਿਆਂ ਦੀ ਖਾਲੇ ਅੰਦਰ ਸਾਡੇ ਉੱਤੇ ਅੱਛਾ ਉਹਨਾਂ ਨੂੰ ਮੈਂ ਬਾੜ ਕੇ ਬੜੀਵਿਆਂ ਦੀ ਖਾਲ ਅੱਡ ਪਾ ਦਿਆ ਕਰੂੰਗਾ ਇਹ ਤਾਂ ਐਂ ਡੱਕਰੇ-ਡੱਕਰੇ ਦੀ ਕਰਾਂਗੇ ਦੋਸਤ ਕੋਈ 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 ਗੱਲ ਨਹੀਂ ਮਰੇ ਕੋਲ ਜਾਨਵਰ ਕਿਹੜੇ ਕਿਹੜੇ ਨੇ ਪਹਿਲਾ ਜਾਨਵਰ ਕਿਹੜਾ ਹੈ ਪਹਿਲਾ ਜਾਨਵਰ ਹੈ ਮੇਰੇ ਕੋਲੇ ਬੱਕਰੀ ਬੱਕਰੀ ਹਾਂ ਬੜੇ ਸ਼ੌਂਕ ਨਾਲ ਪਾਲੀ ਹੋਈ ਹੈ ਇਹਦਾ ਆਨੰਦ ਆ ਗਿਆ ਬੱਕਰੀ ਨੇ ਥੋੜੀ ਜਿਹੀ ਡੇਕ ਦੇ ਪੱਤੇ ਖਾਣੇ ਨੇ ਹਾਂ ਤੇ ਥੋੜਾ ਜਿਹਾ ਖੱਬਲ ਪਾਦਿਆ ਕਰਨਾ ਹੈ ਹਾਂ ਤੇ ਮੁੱਠੀ ਕੋ ਨੂੰ ਮੱਕੀ ਦੀ ਪਾਦਿਆ ਕਰਨੀ ਹੈ ਹਾਂ ਕਦੇ ਆਹ ਖੁਰਲੀ ਤੇ ਚੜ ਗਈ ਕਦੇ ਉੱਥੇ ਚੜ ਗਈ ਰੌਣਕਾਂ ਲਾਈ ਰੱਖਿਆ ਕਰੂ ਬੱਕਰੀ ਨਾਲ ਮੇਰਾ ਦਿਲ ਲੱਗਾ ਰਿਹਾ ਕਰੂਗਾ ਬੱਕਰੀ ਨਾਲ ਮੈਂ ਗੀਤ ਗਾਈ ਕਰਦਾ ਹਾਂ ਕਦੇ ਜੀਟ ਨੇ ਬੱਕਰੀ ਚੋਲੀ ਹਮਮਮ ਅਗਲਾ ਜਾਨਵਰ ਕਿਹੜਾ ਹਾਂ ਅਗਲਾ ਜਾਨਵਰ ਹਾਂ ਉਹ ਇੱਕ ਟੱਟਾ ਟੱਟਾ ਹਾਂ ਨੀਲੀ ਰਾਵੀ ਦਾ ਇੱਥੋਂ 2 ਸਾਲਾਂ ਨੂੰ ਤੁਸੀਂ ਸਾਂਹ ਬਣ ਕੇ ਨਿਕਰੂਗਾ ਤੁਹਾਡਾ ਝੋਟਾ ਤੁਹਾਡੇ ਸਾਂਹ ਚ ਨਹੀਂ ਆਣਾ ਅੱਛਾ ਇਨਾਮ ਲਗਿਆ ਕਰਨਗੇ ਜਿਹੜੇ ਝੋਟੇ ਨੂੰ ਮੈਂ ਪਾਲਦਾ ਵਾਹ ਜੀ ਵਾਹ ਸੰਮੀਆਂ ਕਰਿਆ ਕਰੂਗਾ ਖਰਖਰਾ ਕਰਿਆ ਕਰੂਗਾ ਚੀਚੜੀਆਂ ਤੜੂਗਾ ਝੋਟੇ ਦੇ ਖਰਖਰੇ ਕਰਿਆ ਕਰੂਗਾ ਤੁਹਾਡੇ ਦੇ ਠੀਕ ਠੀਕ ਹੈ ਹਾਂਜੀ ਹਾਂ ਤੇ ਹੁਣ ਫਿਰ ਅਗਲਾ ਜਾਨਵਰ ਦੱਸੋ ਵੀ ਕਿਹੜਾ ਜਿਹੜਾ ਤੀਜੇ ਨੰਬਰ ਤੇ ਆਉਂਦਾ ਹੈ ਉਹ ਹੈ ਮਗਰਮੱਛ ਹੈ ਮਗਰਮੱਛ ਹਾਂ ਵੀ ਉਹ ਵੀ ਮੈਂ ਇੱਥੇ ਰੱਖਣਾ ਉਹ ਯਾਰ ਹੁਣ ਰੱਖਣਾ ਹੀ ਪਊਗਾ ਜਦੋਂ ਮੈਂ ਤੈਨੂੰ ਸਮਾ ਕੇ ਜਾ ਰਿਆਂ ਸਾਰੇ ਬੀਮੇ ਕਰਾਏ ਹੋਏ ਨੇ ਉਹਨਾਂ ਦੇ ਉਹ ਮੇਰਾ ਵੀਰ ਤੂੰ ਮੈਨੂੰ ਕੁੱਤੀ ਨਹੀਂ ਸਮਾ ਕੇ ਜਾ ਰਿਆ ਕੂਤਰਿਆਂ ਵਾਲੀ ਵੀ ਮੈਂ ਲੱਸੀ ਦੀ ਘੁੱਟ ਪਾ ਦੇਣੀ ਐ ਚੋ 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 ਕਰਕੇ ਉਹਨੂੰ ਉੱਥੇ ਰਜਾ ਕੇ ਨਹੀਂ ਤੂੰ ਮੈਨੂੰ ਮਗਰ ਮੱਛ ਦੀ ਗੱਲ ਕਰ ਰਿਹਾ ਦੁਬਾਰੇ ਸੋਚ ਲੈ ਉਰਾਂ ਗੱਲ ਕਰ ਦੁਬਾਰੇ ਇਹ ਹੁਣ ਦੱਸ ਕਈ ਵਾਰ ਦਿਮਾਗ ਤੇ ਜਰ ਹੁੰਦੀ ਹੈ ਦੁਬਾਰੇ ਦੱਸ ਕੀ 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 ਹੈ ਅਗਲਾ ਜਾਨਵਰ ਮਗਰ ਮੱਛ ਹੈ ਪੱਕਾ ਹੀ ਮਗਰ ਮੱਛ ਹੈ ਪੱਕਾ ਹੀ ਹੈ ਬੜਾ ਛੌਂਕ ਨਾਲ ਪਾਲਿਆ ਮੈਂ ਵਧੀਆ ਮਗਰ ਮੱਛ ਨੂੰ ਖਾਣਾ-ਦਾਣਾ ਪਾਉਣ ਜਾਂ ਮੈਂ ਉਹ ਮੇਰੀ ਫੜ ਕੇ ਬਾਹ ਵਿੱਚੇ ਮੈਨੂੰ ਲੰਘਾ ਦੇ ਕੋਲੂ ਵਾਲੇ ਰਾ ਉਹ ਦੇਖ ਤੇਰੇ ਕੋਲ ਆਉਣ ਵਾਲੇ 2 ਸਾਲਾਂ ਨੂੰ ਨਾ ਤੇਰੀ Google Pay ਵਾਲੇ ਡਾਲਰ ਦਿਖਣ ਤੇ ਨਾ ਮੈਂ ਦਿਖਾਂ ਨਾ ਮਗਰਮੱਛ ਦਿਖੇ ਆਬ ਤੇਰੇ ਕੋਲ ਮਾਲ ਵਧੀਆ ਕੋਈ ਗੱਲ ਨਹੀਂ ਅੱਛਾ ਵੀ ਆ ਮਾਲ ਹੈ ਜਿਹੜਾ ਇਹ ਮਗਰਮੱਛ ਨੂੰ ਖਾਣ ਨੂੰ ਪੋਣੇ ਉਹ ਆਪੇ ਲੈ ਜਾ ਕਰੂਗਾ ਕੋਈ ਚੱਕਰ ਨਹੀਂ ਆ ਗਿਆ ਬਾਕੀ ਟੋਬੇ ਚ ਲੈ ਕੇ ਜਾਇਆ ਕਰੇਗਾ ਉੱਥੇ ਬਹੁਤ ਕੁਝ ਹੈ ਹੁਣ ਜਿਹੜਾ ਉਦੋਂ ਅਗਲਾ ਪੁਰਾ ਸੁਣ ਉਦੋਂ ਅਗਲਾ ਜਾਨਵਰ ਉਹ ਹੈਗਾ ਆਪਣੇ ਕੋਲੇ ਗੈਂਡਾ ਓ ਆਈ ਦਾ ਸਿੰਘ ਹੁੰਦਾ ਉਹਦੇ ਆਈ ਹਾਂ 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 ਉਹੀ ਉਹ ਵੀ ਉਹ ਤੈਨੂੰ ਇੱਕ ਸੰਗਲ ਫੜ ਕੇ ਲੈ ਕੇ ਜਾਣਾ ਜਿੱਥੇ ਤੂੰ ਕੋਬੇ ਚ ਲੈ ਕੇ ਜਾਵੇਂਗਾ ਉਸ ਤੋਂ ਬਾਅਦ ਉਹਨੂੰ ਇੱਥੇ ਹੀ ਲਿਆਉਣਾ ਹੈ ਸੰਸਮਈ ਕਰਨੀ ਹੈ ਓ ਬਾਈ ਓ ਮੇਰਾ ਵੀਰ ਓ ਮੇਰਾ ਬਾਪ ਤੂੰ ਮੈਨੂੰ ਝੋਟਾ ਨਹੀਂ ਦੇ ਕੇ ਜਾ ਰਿਹਾ ਫੂਲਾ ਵੀ ਜਿਹੜੇ ਨੇ ਮੈਂ ਖਰਖਰਾ ਕਰਕੇ ਇੱਥੇ ਦੇ ਉਹ ਤਾਂ ਦੇਤਾ ਤੈਨੂੰ ਮੈਂ ਉਹ ਗੈਂਡੇ ਉਹ ਮਾਰ ਮਾਰ ਕੇ ਟੱਕਰਾਂ ਸਾਡੀਆਂ ਕੰਧਾਂ ਢਾ ਦੂੰਗਾ ਤੂੰ ਠਾ ਮਾਰ ਮਾਰ ਸਾਡੇ ਪੱਖੇ ਡੇਗ ਦੂੰਗਾ ਐਡਾ ਸਿੰਘ ਮਾਰ ਮਾਰ ਸਾਡੀਆਂ ਮੱਜਾਂ ਦੇ ਢਿੱਡ ਪਾੜ ਦੂੰਗਾ ਉਹ ਦੇਖੋ ਉਹ ਤੇਰੀ ਜ਼ਿੰਮੇਵਾਰੀ ਹੈ بیمੇ ਫੁੱਲ ਨੇ ਆਹੋ ਮੇਰੀ ਜ਼ਿੰਮੇਵਾਰੀ ਪੱਕੀ ਮੇਰੀ ਜ਼ਿੰਮੇਵਾਰੀ ਕਾਦੀ ਯਾਰ ਜ਼ਿੰਮੇਵਾਰੀ ਮੈਂ ਕੋਈ ਫੋਰੈਸਟ ਵਿਭਾਗ ਦਾ ਮੁਖ ਅਫਸਰ ਲੱਗਿਆ ਹੋਇਆ ਯਾਰ ਦੇਖ بیمੇ ਉਹਨਾਂ ਦੇ ਫੁੱਲ ਨੇ ਉਹਨਾਂ ਦੇ ਤਾਂ بیمੇ ਨੇ ਉਹ ਸਾਡਾ ਨਹੀਂ ਕਿਸੇ ਦਾ ਬੀਮਾ ਸਾਨੂੰ ਨਹੀਂ ਕਿਸੇ ਨੇ ਦੇਣਾ ਪੰਜ ਪੈਸੇ ਯਾਦ ਉਹਨਾਂ ਨੇ ਮਾਰ ਮੁਕਾਤੇ ਮਾਗਰ ਮੱਛ ਨੇ ਪੜ ਕੇ ਮੈਂ ਕਾਹਨ ਜੈਂਡੇ ਨੇ ਮੇਰਾ ਮਾਲਕ ਦੇ ਲੈ ਉਹਨੇ ਕੁਝ ਨਹੀਂ ਕਰਨਾ ਜੇ ਮਾਗਰ ਮੱਛ ਨੂੰ ਲੋੜ ਪਈ ਥੋੜਾ ਜਾਦੇ ਵਿੱਚ ਤਾਂ ਕੀ ਕਰਨਾ ਸਿਰਫ ਸਾਨਾ ਉਨੇ ਐ ਜੇ ਕਰਨਾ ਹੈ ਫਿਰ ਛੱਡ ਦੇਣਾ ਹਾਂ ਮੈਂ ਮਗਰਮੱਛ ਦੇ ਮੂੰਹ ਦੇ ਵਿੱਚ ਸਿਰ ਧਰਨਾ ਹੈ ਹਨਾ ਜੇ ਲੋੜ ਪਈ ਉਸ ਤੋਂ ਬਾਅਦ ਉਹਨੇ ਮੇਰੀ ਸਿਟੀ ਸਕੈਨ ਕਰਕੇ ਐਕਸਰਾ ਭੇਜ ਦੇਣਾ ਦੇਖੋ ਉਦੋਂ ਬਾਅਦ ਜੇਕਰ ਗੈਂਡੇ ਨੂੰ ਲੋੜ ਪਈ ਥੋੜੀ ਮੋਟੀ ਉਹਦਾ ਮੂੰਹ ਆ ਪੂਰਾ ਵੱਡਾ ਐ ਟੜਦਾ ਹੁੰਦਾ ਉਹਦੇ ਵਿੱਚ ਤਰਬੂਜ ਪੰਦੇ ਨੇ ਹੋਰ ਪੰਦੇ ਨੇ ਜੇ ਨਾ ਪਾ ਸਕਿਆ ਤਾਂ ਤੂੰ ਉਹਦੀਆਂ ਲੱਤਾਂ ਪਾ ਲਈ ਉਹਦੇ ਵਿੱਚ ਥੋੜੇ ਜਿਹੇ ਟਾਈਮ ਵਾਸਤੇ ਹੈ ਬਾ ਉਦੋਂ ਬਾਅਦ ਉਹਨੂੰ ਕੁਝ ਨਹੀਂ ਹੁੰਦਾ ਤੇ ਉਹ ਜੀਬ ਨਾਲ ਮੇਰੀਆਂ ਲੱਤਾਂ ਨਹੀਂ ਮ사ਜ ਕਰਿਆ ਕਰੂਗਾ ਹਨਾ ਨਹੀਂ ਨਹੀਂ ਬਸ ਉਹਨੇ ਆਪਦਾ ਜਿਹੜਾ ਸ਼ੌਂਕ ਆ ਪੂਰਾ ਕਰ ਲੈਣਾ ਹੈ ਨਾ ਹਲੋ ਮੈਂ ਸੋਚਿਆ ਪਤਾ ਨਹੀਂ ਕਿੱਦਾਂ ਕਿ ਤੱਕੜਾ ਗਾ ਕੇ ਇੱਥੇ ਆਇਆ ਮਾਲਕ ਨੂੰ ਕੁੰਡੀ ਲਾ ਕੇ ਆਪਦੇ ਜਵਾਕਾਂ ਦਾ ਢਿੱਡ ਪਾਲਾਂਗੇ ਤੂੰ ਮੇਰਾ ਢਿੱਡ ਖਵਾਉਣ ਨੂੰ ਫਿਰਦਾ ਯਾਰ ਦੇਖ ਅੱਗੇ ਜਿਹੜਾ ਜਾਨਵਰ ਹੈ ਮੇਰੇ ਕੋਲੇ ਬਹੁਤ ਵਧੀਆ ਜਾਨਵਰ ਹੈ ਉਹ ਉਹ ਤੇਰੇ ਮਨਾਫੇਦ ਹੈ ਸਾਰੇ ਪਾਸਿਓਂ ਇਹ ਕਹਾਣੀ ਦੇ ਵਿੱਚ ਮੇਰਾ ਅਗਲਾ ਜਿਹੜਾ ਐਂਟਰੀ ਹੈ ਉਸ ਜਾਨਵਰ ਦੀ ਉਹ ਹੈ ਹੰਥੀ ਹੈਲੋ ਕੀ ਹੋ ਗਿਆ ਸੁਣਿਆ ਹੰਥੀ ਬਹੁਤ ਸੋਹਣਾ ਹੈ ਅਉ ਮੈਂ ਪਾਗਲ ਹੋ ਗਿਆ ਕੀ ਹੋ ਰਿਹਾ ਹੈ ਮੈਂ ਪਾਗਲ ਹੋ ਖੜਾ ਹੋ ਜਾ ਅਉ ਮੈਂ ਪਾਗਲ ਹੋ ਉਹ ਮੈਂ ਪਾਗਲ ਪਹਿਲਾਂ ਮੇਰੀਆਂ ਗੱਲਾਂ ਸੁਣ ਲੈ ਹੰਥੀ ਜਿਹੜਾ ਹੈਗਾ ਉਹ ਸੁਣ ਮੇਰੀ ਗੱਲ ਸੁਣ ਹਾਂ ਹਾਂ ਜਿਹੜਾ ਇੱਕ ਹੋਰ ਛੇਮਾ ਜਾਨਵਰ ਹੈ ਉਹ ਸੁਣ ਹੁਣ ਦੱਸ ਉਹ ਐ ਜਿਰਾ ਉਹ ਲੰਬੀ ਗਰਦਨ ਵਾਲਾ ਉਹਨੇ ਇੱਥੇ ਕਿਤੇ ਨਹੀਂ ਕੋਈ ਦਿੱਕਤਾਂ ਦੀ ਉਸ ਨੂੰ ਬਸ ਜਿੱਥੋਂ ਦੀ ਕੋਈ ਚੀਜ਼ ਚੱਕਣੀ ਆ ਉਹਦੀ ਗਰਦਨ ਨਾਲ ਆ ਆ ਪੇ ਚੱਕ ਲਿਆ ਕਰੂਗਾ ਮੇਰੇ 6 ਜਾਨਵਰ ਨੇ ਉਹਨਾਂ ਨੂੰ ਸਾਮਲਾ 6 ਕਿਲੇ ਤੇਰੇ ਕੋਲੇ ਬੇਲੇ ਨੇ ਹੂੰ ਠੀਕ ਐ ਨਾ ਮੈਂ ਲਿਆ ਕੇ ਦਿਨਾ ਚੰਗਾ ਫਿਰ ਉਹ ਖੜ ਖੜ ਕਰਦੇ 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 ਨਾਂ ਤੋਂ ਪ੍ਰੇਮਾਨ ਹੁੰਦੀ ਪਹਿਲੀ ਵਾਰ ਮਾਲਕ ਤੋਂ ਕੁੰਡੀ ਲਾਉਣ ਦੀ ਸਕੀਮ ਚਲਾਈ ਦੀ ਸੜੀ ਉਹ ਵੀ ਨਹੀਂ ਕੰਮ ਦੀ ਆਇਆ ਓਰੇ ਜਾਨਵਰ ਕਰਾਏ ਤੇ ਦੇਣਾ ਹਾਥੀ ਇੱਕ ਇੱਕ ਜਰਾਫ ਇੱਕ ਗੈਂਡ ਇੱਕ ਬੱਕਰੀ ਹੈ ਕਹੇ ਜੀ ਜਾਨਵਰ ਲੈ ਕੇ ਰੇ ਗੈਂਡਾ ਮੇਰੀਆਂ ਬੈੜੀਆਂ ਨੂੰ ਨਹੀਂ ਪਲਟਾ ਕੇ ਮਰੂਗਾ ਗਮੰਡੀਆਂ ਦੇ ਕਰੇ ਸਾਰੀਆਂ ਹਾਥੀ ਮੇਰੀਆਂ ਕੰਦਾ ਡਾ ਦੂਗਾ ਗੈਂਡੇ ਦੇ ਮਰ ਸਾਫਾ ਕੇ ਪਹਿਲਾ ਟੋਬੇ ਚ ਲੈ ਕੇ ਜਾਇਆ ਕਰੂਗਾ ਇੱਕ ਛੇਰ ਵੀ ਦੇ ਜੀ ਇੱਕ ਨਾਲ ਭਗਿਆੜ ਦੇ ਜੀ ਇੱਕ ਰਿੱਚ ਬਨ ਜਾ ਇੱਥੇ ਸਫਾਇਆ ਹੋ ਜਾਣਾ ਸਾਡਾ ਛੇਤੀਏ ਤੂੰ ਜਾ ਚੜ ਕੇ ਬਾਹਰ ਵਗ ਜੀ ਅਸੀਂ ਬਾਗਲ ਚੋਂ ਬਾਹਰ ਵਗ ਜਾਾਂਗੇ ਲੋਕਾਂ ਨੂੰ ਕੰਮ ਕਰਕੇ 30 ਲੱਗਦੀ ਐ ਇੱਥੇ ਸਾਲੀ ਗੱਲ ਸੁਣ ਕੇ ਲੱਗੀ ਹਾਂ ਚੱਲ ਵਾ ਪਾਣੀ ਵੀ ਘੁੱਟ ਪੀਏ ਭਗਤ ਤੂ ਰਾਮਾ ਸੱਨੀ ਰਲਾ ਲੈ ਹਜੇ ਸੌਦਿਆਂ ਤੋਂ ਰਹਿਣ ਦੇ ਤੂੰ ਨਾ ਵਿੱਚ ਬੜਿਆ ਕਰ